ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ Haryana Sikh Gurdwara management committee ਦੇ ਪੰਥਕ ਦਲ ਝੀਂਡਾ ਗਰੁੱਪ ਦੇ ਮੈਂਬਰ ਸਾਹਿਬਾਨ ਡੇਰਾ ਕਾਰ ਸੇਵਾ ਕਰਨਾਲ ਵਿਖੇ ਪ੍ਰੈਸ ਨੂੰ ਸੰਬੋਧਿਤ ਹੋ ਰਹੇ ਨੇ। ਉੱਨੀ ਤਰੀਕ ਨੂੰ ਇਲੈਕਸ਼ਨ ਹੋਇਆ, ਜਿਹਦੇ ਵਿੱਚ ਸੰਗਤ ਨੇ ਸਭ ਤੋਂ ਵੱਡਾ ਮੈਂਡੇਟ ਉਹ ਪੰਥਕ ਦਲ ਝੀਂਡਾ ਗਰੁੱਪ ਨੂੰ ਦਿੱਤਾ, ਨੌ ਮੈਂਬਰ ਬਣਾ ਕੇ। ਕਿਸੇ ਦੇ ਤਿੰਨ ਜਿੱਤੇ, ਕਿਸੇ ਦੇ ਚਾਰ ਜਿੱਤੇ, ਕਿਸੇ ਦੇ ਛੇ ਜਿੱਤੇ। ਪਰ ਸੰਗਤ ਅਜੇ ਤੱਕ ਵੀ ਕਨਫਿਊਜ਼ ਹੈ ਵੀ ਗੁਰੂ ਘਰਾਂ ਦਾ ਪ੍ਰਬੰਧ ਕੌਣ ਸੰਭਾਲੇਗਾ। ਸੰਗਤ ਨੇ ਵੋਟਾਂ ਪਾ ਕੇ ਬੜੀ ਵੱਡੀ ਤਾਦਾਦ ਦੇ ਵੀਹ ਆਜ਼ਾਦ ਚੁਣ ਦਿੱਤੇ। ਆਜ਼ਾਦ ਚੁਣਨ ਤੋਂ ਬਾਅਦ ਵੀ ਸੰਗਤ ਕਨਫਿਊਜ਼ ਹੈ ਵੀ ਗੁਰੂ ਘਰਾਂ ਦਾ ਪ੍ਰਬੰਧ ਕਿਹਨਾਂ ਹੱਥਾਂ 'ਚ ਜਾਏਗਾ। ਅੱਜ ਦਾ ਮੇਨ ਉਦੇਸ਼ ਹੈ ਸੰਗਤ ਦੇ ਸਾਹਮਣੇ ਸਥਿਤੀ ਸਪਸ਼ਟ ਕਰਨਾ ਮੀਡੀਆ ਦੇ ਰਾਹੀਂ, ਕਿਉਂਕਿ ਨਿਰੀ ਹਰਿਆਣਾ ਦੀ ਸਿੱਖ ਸੰਗਤ ਨਹੀਂ, ਸਾਰੇ ਹਿੰਦੁਸਤਾਨ ਦੀ ਸਿੱਖ ਦੀਆਂ ਨਜ਼ਰਾਂ ਵੀ haryana Gurdwara management committee ਦੇ ਪ੍ਰਬੰਧਾਂ ਲੱਗੀਆਂ ਹੋਈਆਂ ਨੇ। ਉਸ ਤੋਂ ਇਲਾਵਾ ਸਾਰੀ ਦੁਨੀਆ ਭਰ ਦੇ ਸਿੱਖ ਵੀ ਇਸ ਨਵੀਂ ਬਣੀ haryana Sikh Gurdwara management committee ਦੀ, ਜਿਹਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਵੱਖਰੇ ਹੋ ਕੇ ਸੰਗਤ ਦੇ ਸਹਿਯੋਗ ਨਾਲ ਕਮੇਟੀ ਤਾਂ ਬਣਾ ਲਈ ਤੇ ਜਿਹਦਾ ਉਹ ਪਹਿਲਾ ਇਲੈਕਸ਼ਨ ਹੋ ਰਿਹਾ। ਇਸ ਕਰਕੇ ਇੱਕ ਇਤਿਹਾਸਿਕ ਇਲੈਕਸ਼ਨ ਵੀ ਬਣ ਚੁੱਕਾ ਹੈ ਕਿ ਹਰਿਆਣਾ ਸ਼੍ਰੋਮਣੀ ਕਮੇਟੀ ਤੋਂ ਵੱਖਰੀ ਹੋਈ haryana Sikh Gurdwara ਪ੍ਰਬੰਧਕ ਕਮੇਟੀ ਦੀ ਪਹਿਲੀ ਐਗਜ਼ੈਕਟਿਵ ਬੋਡੀ ਕੌਣ ਹੋਵੇਗੀ, ਪਹਿਲਾ ਪ੍ਰਧਾਨ ਕੌਣ ਹੋਵੇਗਾ, ਇਹ ਨਿਜ਼ਾਮ ਗੁਰੂ ਘਰਾਂ ਦਾ ਕਿਹਨਾਂ ਦੇ ਹੱਥਾਂ ਵਿੱਚ ਜਾਏਗਾ। ਉਸ ਗੱਲ ਦੀ ਕਲੀਅਰਿਟੀ ਕਰਨ ਵਾਸਤੇ ਅੱਜ ਆਪਾਂ ਪ੍ਰੈਸ ਦੇ ਰਾਹੀਂ ਸੰਗਤ ਦੇ ਰੂਬਰੂ ਹੋ ਰਹੇ ਹਾਂ। ਉਸ ਵਾਸਤੇ ਅਸਾਂ ਸਾਰੇ ਮੈਂਬਰ ਸਾਹਿਬਾਨਾਂ ਨੇ, ਆਪਣੇ ਗਰੁੱਪ ਦੇ ਮੈਂਬਰ ਸਾਹਿਬਾਨਾਂ ਨੇ ਸਰਬਸੰਮਤੀ ਦੇ ਨਾਲ ਇੱਕ ਫੈਸਲਾ ਕੀਤਾ ਹੈ ਕਿ ਆਪਾਂ ਪ੍ਰੈਸ ਰਾਹੀਂ ਕਹਾਂਗੇ, ਕੋਈ ਸੁਣੇਗਾ, ਕੋਈ ਨਹੀਂ ਸੁਣੇਗਾ। ਆਪਾਂ ਅਖਬਾਰਾਂ 'ਚ ਬਿਆਨ ਦਿਆਂਗੇ, ਕੋਈ ਪੜ੍ਹੇਗਾ ਕਿ ਨਹੀਂ ਪੜ੍ਹੇਗਾ। ਆਪਾਂ ਸੋਸ਼ਲ ਮੀਡੀਆ ਤੇ ਜਾਵਾਂਗੇ, ਕੋਈ ਵੇਖੇਗਾ ਤੇ ਨਹੀਂ ਵੇਖੇਗਾ। ਕਿਉਂ ਨਾ ਸੰਗਤ ਦੇ ਰੂਬਰੂ ਅਸੀਂ ਹੋ ਕੇ ਸਥਿਤੀ ਸਪਸ਼ਟ ਕਰ ਸਕੀਏ ਤੇ ਸੰਗਤ ਦੀ ਹੀ ਰਾਏ ਜਾਣ ਸਕੀਏ। ਸੰਗਤ ਦੀ ਰਾਏ ਜਾਣਨ ਵਾਸਤੇ, ਆਪਣੀ ਸਥਿਤੀ ਸਪਸ਼ਟ ਕਰਨ ਵਾਸਤੇ ਤੇ ਸੰਗਤ ਨੂੰ ਜਾਣੂ ਕਰਵਾਉਣ ਵਾਸਤੇ ਇੱਕ ਫੈਸਲਾ ਲਿਆ ਹੈ। ਉਹ ਫੈਸਲਾ ਹੈ ਇੱਕ ਫਰਵਰੀ ਨੂੰ ਡੇਰਾ ਕਾਰ ਸੇਵਾ ਕਰਨਾਲ ਵਿੱਚ ਸਿੱਖ ਸੰਗਤ ਸੰਮੇਲਨ ਬੁਲਾਇਆ ਗਿਆ ਹੈ ਹਰਿਆਣੇ ਦੇ ਸਿੱਖਾਂ ਦਾ, ਜਿਹਦੇ ਵਿੱਚ ਏਜੰਡਾ ਇੱਕ ਹੈ ਕਿ ਸੰਗਤ ਸਾਨੂੰ ਸੁਝਾਅ ਦੇ ਵੀ ਅਸਾਂ ਅੱਗੇ ਕੀ ਚੱਲਣਾ ਹੈ, ਕਿਹਦੇ ਨਾਲ ਚੱਲਣਾ ਹੈ, ਕਿਹਦੇ ਨਾਲ ਨਹੀਂ ਚੱਲਣਾ, ਪ੍ਰਬੰਧ ਲੈਣਾ ਹੈ, ਨਹੀਂ ਲੈਣਾ ਇਹਨਾਂ ਸਥਿਤੀਆਂ ਦੇ ਵਿੱਚ, ਇਹ ਸੰਗਤ ਦੀ ਰਾਏ ਜਾਣਾਂਗੇ। ਪਰ ਮੈਂ ਸੰਗਤ ਅੱਗੇ ਇੱਕ ਅਪੀਲ ਕਰਦਾ ਹਾਂ, ਚੁਣਿਆ ਸਾਨੂੰ ਸੰਗਤ ਨੇ, ਚਲੋ ਕੁਝ ਨਾ ਜਿੱਤ ਸਕੇ, ਕੁਝ ਜਿੱਤ ਗਏ। ਅਸੀਂ ਅੱਜ ਵੀ ਸਾਡਾ ਸਾਰਾ ਗਰੁੱਪ ਤੇ ਮੈਂ ਵੀ, ਮੇਰੇ ਸਮੇਤ ਅੱਜ ਵੀ ਜਿੱਥੇ ਸੰਗਤ ਖਿਲਾਰੇਗੀ ਖਲੋਵਾਂਗੇ, ਜਿੱਧਰ ਸੰਗਤ ਘੱਲੇਗੀ ਉਧਰ ਜਾਵਾਂਗੇ। ਪਰ ਸੰਗਤ ਅੱਗੇ ਇੱਕ ਬੇਨਤੀ ਕਰਦਾ ਹਾਂ, ਇੱਕ ਤਰੀਕ ਨੂੰ ਤੁਸੀਂ ਸਾਨੂੰ ਵਿਚਾਰ ਦੇਣਾ ਆਉਣਾ, ਸੁਝਾਅ ਦੇਣਾ ਆਉਣਾ। ਬਾਈ ਸਾਲ ਦੇ ਸੰਘਰਸ਼ ਦੇ ਵਿੱਚ ਨਾ ਵਿਕਿਆ, ਨਾ ਝੁਕਿਆ ਤੇ ਨਾ ਰੁਕਿਆ। ਕਮੇਟੀ ਬਣ ਗਈ, ਕਲੰਕ ਨਹੀਂ ਹਾਲੀ ਤੱਕ ਲੱਗਣ ਦਿੱਤਾ। ਤੇ ਸੰਗਤ ਨੂੰ ਬੇਨਤੀ ਕਰਨਾ ਹਾਂ, ਫੈਸਲਾ ਜੋ ਕਰੋਗੇ ਪ੍ਰਵਾਨ ਹੋਵੇਗਾ, ਜਿੱਧਰ ਘੱਲੋਗੇ ਜਾਵਾਂਗੇ। ਸਾਰੇ ਅਸੀਂ ਬਜ਼ੁਰਗਾਂ, ਮੇਰੀ ਵੀ ਸੱਤਰ ਸਾਲ ਉਮਰ ਹੈ, ਬੇਨਤੀ ਕਰਾਂਗਾ ਸੰਗਤ ਨੂੰ ਸਾਡੇ ਮੱਥੇ ਤੇ ਕਲੰਕ ਨਾ ਕਿਤੇ ਲਵਾ ਦਿਆ, ਉਧਰ ਘੱਲਿਆ ਜੇ ਜਿੱਧਰ ਸਾਡੇ ਤੇ ਕਲੰਕ ਨਾ ਲੱਗੇ। क्लियर नहीं किया गया, उसमें केवल यह लिखा है कि नंबरिंग चुनेंगे। शिरोमणि कमेटी में ऐसा नहीं होता था, शिरोमणि कमेटी में नंबरिंग नहीं चलती थी, वहाँ इंडिविजुअल चलता था।
उनंजा में वो नहीं हो सकती, वोटिंग भी हो सकती है।
दो हज़ार चौदह के एक्ट में लिखा है कि नंबरिंग ही कॉप्ट करेगी और नंबरिंग आगे खोली नहीं भी कौन से नंबर करेंगे। जो शिरोमणि गुरुद्वारा प्रबंधक कमेटी का उन्नीस सौ पच्चीस का एक्ट है, उसमें एक सौ पैंसठ का हाउस बनता है, तेरह उसमें कॉप्ट होते हैं, जो उनकी थ्योरी रहती है। तेरह तेरह एक सौ पैंसठ, तेरह मेंबर जिसके पक्ष में हो जाते हैं मेंबर चुना जाता है। पर यहाँ प्रतिक्रिया अलग लग रही है मुझे। यहाँ नंबरिंग की बात आ गई, वो इंडिविजुअल बात थी तेरह आदमियों की। यहाँ मुझे लग रहा है कि जो मेरे पास जानकारी है कि चालीस मेंबर इकट्ठे होंगे, जैसे हमने दो जर्नल चुनने हैं, मेरे ग्रुप से पहले पूछा जाएगा भी कौन कॉप्ट होना, होना चाहता है, ग्रुप को नहीं, भाई चालीस में से बताओ कौन कॉप्ट होना चाहता है। वो वहाँ मौजूद होगा किसी भी धड़े का, वो खड़ा हो जाएगा कि मैं कॉप्ट होना चाहता हूँ। एच एस भल्ला जो उस दिन अध्यक्षता करेंगे, वो पूछेंगे भाई इनके साथ कितने मेंबर हैं, हाथ खड़े करो या वोटिंग पड़े। जितने उसको नंबर मिलेंगे वो नोट कर लिए जाएंगे। मान लो मैं यही कह दूंगा भाई ये गुरनाम सिंह लाडी या और किसी का भी नाम ले दूँ, वो खड़ा होकर कह रहेगा गुरनाम सिंह लाडी का नाम आ जाएगा, तो जितने मेंबर होंगे उनके नंबर नोट कर लिए जाएंगे, उनके हक में जो बोलेंगे। दूसरा फिर भाई और भी कुछ जर्नल में आए, दूसरा नाम आ जाएगा, एनीथिंग कोई भी आए, उससे फिर पूछा जाएगा भाई इसके साथ कितने मेंबर हैं, उसके नोट कर लिए जाएंगे। तीसरा बार फिर पूछा जाएगा भी और भी कोई है, यदि नहीं तो स्टॉप। यदि तीसरा भी खड़ा जाता है उनके पक्ष में कितने वोट जाते हैं वो हो जाएगा। चौथी बार फिर पूछा जाएगा, जब तक कैंडिडेट बनते रहेंगे। यदि चौथी बार कोई खड़ा नहीं होता तो स्टॉप। इसमें जो नंबरिंग वाली बात है वो इस तरह की, यदि पहले ही कैंडिडेट के ऊपर चालीस हैं, इक्कीस जदाई आंकड़ा है, नंबरिंग इक्कीस है उसकी, यदि वो इक्कीस नंबर ले जाता है दूसरे की जरूरत ही नहीं रह जाती, वो चुना जाएगा।
उसी को प्रधान।
नो नो
ਮੈਂਬਰ ਚੁਣਿਆ ਜਾਏਗਾ।
कॉप मेंबर चुना जाएगा।
जी साहब, आपको क्या लगता था कितने आपने मेंबर उतारे थे और कितने की उम्मीद थी जीतने के संगत से?
इक्कीस उतारे थे, बारह जीते हैं, नौ जीते हैं, बारह हारे।
बारह।
ਫਰਵਰੀ ਵਿੱਚ ਤੁਸੀਂ ਇੱਕ ਸੰਮੇਲਨ ਕਰ ਰਹੇ ਹੋ, ਠੀਕ ਹੈ, ਜਿਹਦੇ 'ਚ ਸਾਰੀ ਸੰਗਤ ਆ ਰਹੀ ਹੈ। ਸੰਗਤ ਦਾ ਜੋ ਰਾਏ ਹੋਏਗੀ, ਮੰਨ ਲਓ ਸੱਠ ਪਰਸੈਂਟ ਲੋਕ ਮੰਨਦੇ ਨੇ, ਉਹ ਸੱਠ ਪਰਸੈਂਟ ਦੀ ਮੰਨੀ ਜਾਏਗੀ ਜਾਂ ਚਾਲੀ ਦੀ ਮੰਨੀ ਜਾਏਗੀ ਹੰਡਰਡ ਵਿੱਚੋਂ?
ਹਾਂਜੀ,
ਸੱਠ ਚਾਲੀ ਦਾ ਜਿਹੜਾ ਸਿਸਟਮ ਹੈਗਾ।
ਉਹ ਉਹਦੇ ਵਾਸਤੇ ਅਸਾਂ ਇੱਕ ਸਿਸਟਮ ਤਿਆਰ ਕੀਤਾ ਹੈ। ਬਾਹਰ ਟੇਬਲ ਲੱਗ ਜਾਏਗੀ, ਕਿਉਂਕਿ ਸਾਰੀ ਸੰਗਤ ਸੁਝਾਅ ਨਹੀਂ ਦੇ ਸਕਦੀ। ਟੇਬਲ ਲਾ ਦਿਆਂਗੇ ਬਈ ਆਪੋ ਆਪਣੇ ਸੁਝਾਅ ਲਿਖ ਦੇਣ।
ਪਰਚੀਆਂ ਦੇ ਲਈ।
ਪਰਚੇ ਬਕਾਇਦਾ ਛਾਪਾਂਗੇ ਵੀ ਆਪਣੇ ਸੁਝਾਅ ਲਿਖੋ, ਸਾਨੂੰ ਕੀ ਕਰਨਾ ਚਾਹੀਦਾ।
ਵੋਟਿੰਗ ਹੋ ਗਈ?
ਹਾਂਜੀ।
ਵੋਟਿੰਗ ਹੀ ਹੋ ਗਈ?
ਨਹੀਂ, ਮੇਰੀ ਗੱਲ ਸੁਣੋ। ਉਸ ਤੋਂ ਬਾਅਦ ਜਿੰਨੇ ਬੁਲਾਰੇ ਬੋਲਣੇ ਜਾਣਗੇ, ਉਹ ਬੋਲਣਗੇ। ਉਹਨਾਂ ਦਾ ਸਾਰਿਆਂ ਦੇ ਵਿਚਾਰ ਸੁਣ ਕੇ ਫਿਰ ਸਾਡੀ ਕਮੇਟੀ ਬੈਠੇਗੀ ਵੀ ਆਪਾਂ ਹੁਣ ਕੀ ਫੈਸਲਾ ਲੈਣਾ।